ਸਾਵਧਾਨ, ਇਹ ਮੈਂ ਵੀਡੀਓ ਆਪਣੀ ਭੈਣਾਂ ਭਰਾਵਾਂ ਦੇ ਕਹਿਣ ਤੇ ਬਣਾ ਰਿਹਾ ਵਾਂ, ਹਾਲਾਂਕਿ ਇਹ ਸਾਡੇ ਗੁਪਤ ਚੀਜ਼ਾਂ ਹੁੰਦੀਆਂ ਵਾ। ਅਸੀਂ ਜਿਹਦੀ ਮਾਸਟਰੀ ਕੀਤੀ ਹੈ, ਜੋ ਅਸੀਂ ਪੜ੍ਹ ਰਹੇ ਹਾਂ ਜਾਂ ਪੜ੍ਹਾ ਰਹੇ ਹਾਂ, ਇਹ ਸਾਡੀ ਗੁਪਤ ਚੀਜ਼ਾਂ ਹੁੰਦੀਆਂ, ਤੁਹਾਨੂੰ ਕੋਈ ਨਹੀਂ ਦੱਸੇਗਾ, ਕਿਧਰੇ ਨਹੀਂ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਸਾਨੂੰ ਦੇਣਾ ਹੀ ਪਏਗਾ। ਚਾਹੇ ਕਿਸੇ ਵੀ ਜੂਨ ਦੇ ਵਿੱਚ ਚਲੇ ਜਾਓ, ਚਾਹੇ ਇਨਸਾਨੀ, ਜਾਨਵਰ, ਪੇੜ, ਪੰਛੀ, ਪੌਦੇ, ਪੱਥਰ, ਕਿਤੇ ਵੀ ਚਲੇ ਜਾਓ, ਤੁਹਾਨੂੰ ਆਪਣੇ ਕਰਮਾਂ ਦਾ ਹਿਸਾਬ ਦੇਣਾ ਹੀ ਪਏਗਾ। ਗੁਰੂ ਸਾਹਿਬ ਕੀ ਕਹਿੰਦੇ ਆ? ਅੰਗ 134 ਦੇ ਉੱਤੇ ਗੁਰੂ ਸਾਹਿਬ ਕਹਿੰਦੇ ਆ, "ਜੇਹਾ ਬੀਜੇ ਸੋ ਲੁਨੇ, ਮੱਥੇ ਜੋ ਲਿਖਿਆਸ।" ਜੋ ਉਹਦੇ ਮੱਥੇ ਤੇ ਲਿਖਿਆ ਹੁੰਦਾ ਨਾ, ਉਹਨੂੰ ਉਹੀ ਕਰਮ ਵੱਢਣੇ ਪੈਂਦੇ ਆ। ਅੰਗ 134 ਦੇ ਉੱਤੇ, "ਜੇਹਾ ਬੀਜੇ ਸੋ ਲੁਨੇ, ਕਰਮਾ ਸੰਦੜਾ ਖੇਤ।" ਸਾਡੀ ਜ਼ਿੰਦਗੀ ਕਰਮਾਂ ਦਾ ਖੇਡ ਹੈਗਾ। ਅੰਗ 113 ਤੇ ਗੁਰੂ ਸਾਹਿਬ ਦਾ ਹੁਕਮ ਹੈ, "ਜੋ ਬੀਜੇ ਸੋਈ ਫਲ ਪਾਏ, ਸੁਪਨੇ ਸੁਖ ਨਾ ਪਾਵਨੀਆ।" ਉਹ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਪਾਉਂਦਾ, ਜੋ ਉਹਦੇ ਲਿਖਿਆ ਉਹਨੂੰ ਭੁਗਤਣਾ ਪੈਣਾ ਹੈ। ਸਾਧ ਸੰਗਤ ਜੀ, ਹੋਰ ਵੀ ਇਹ ਸ਼ਬਦ ਹੈਗੇ ਆ ਜਿਹਨਾਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਸਾਡੇ ਕਰਮਾਂ ਸੰਦੜਾ ਖੇਤ ਹੈਗਾ, ਅਸੀਂ ਪਿਛਲੇ ਜਨਮਾਂ ਦਾ ਭੁਗਤਾਨ ਇਸ ਜਨਮ 'ਚ ਕਰ ਰਹੇ ਹਾਂ। ਹੁਣ ਤੁਹਾਨੂੰ ਮੈਂ ਹਕੀਕਤ ਦੱਸਦਾ ਕਿ ਸਾਡੇ ਕੁਝ ਐਸੇ ਨੰਬਰ ਤੁਹਾਨੂੰ ਮੈਂ ਦੱਸਣ ਲੱਗਾ ਜਿਨ੍ਹਾਂ ਦਾ ਡੇਟ ਆਫ ਬਰਥ ਜਾਂ ਸਾਰੇ ਡੇਟ ਆਫ ਬਰਥ ਦੀ ਜਮ੍ਹਾਂ ਕਰੋਗੇ, ਜੋ ਉਹਦਾ ਨਤੀਜਾ ਨਿਕਲੇਗਾ। ਮੈਂ ਤੁਹਾਡੇ ਸਾਹਮਣੇ ਇੱਕ ਪੂਰੀ ਤਸਵੀਰ ਪੇਸ਼ ਕਰਨ ਲੱਗਾ, ਇਹ ਧਿਆਨ ਨਾਲ ਸੁਣੋ ਔਰ ਆਪਣੀ ਜ਼ਿੰਦਗੀ ਬਦਲੋ। ਹਰ ਇਨਸਾਨ ਦਾ ਇੱਕ ਟਾਰਗੇਟ ਹੋਣਾ ਚਾਹੀਦਾ ਹੈ, ਉਹ ਹੈ ਸੱਚਖੰਡ ਜਾਂ ਸਵਰਗ ਜਾਂ ਹੈਵਨ ਜਾਂ ਜੰਨਤ। ਪਰ ਅਸੀਂ ਕੀ ਕਰਦੇ ਪਏ ਹਾਂ? ਚੰਦ ਘੰਟਿਆਂ ਦੇ ਮਜ਼ੇ ਵਾਸਤੇ ਅਸੀਂ ਆਪਣਾ ਅਗਲਾ ਪਿਛਲਾ ਸਾਰਾ ਬਰਬਾਦ ਕਰ ਦਿੰਦੇ ਹਾਂ। ਤੁਹਾਨੂੰ ਅੱਜ ਮੈਂ ਕੁਝ ਕਾਰਮਿਕ ਨੰਬਰ ਦੱਸਣ ਲੱਗਾ ਜੋ ਸਾਡੇ ਸ਼ਾਸਤਰਾਂ 'ਚ ਲਿਖੇ ਹੋਏ ਆ, ਔਰ ਉਹਦਾ ਕੀ ਸੰਬੰਧ ਹੈ ਪਿਛਲੇ ਨਾਲ, ਉਹ ਸੁਣੋ, ਉਹ ਧਿਆਨ ਨਾਲ ਸੁਣੋ। ਜਿਸ ਦਾ ਜਨਮ 3 ਤਰੀਕ ਨੂੰ ਹੋਇਆ, ਜਿਵੇਂ 3, 12, 21 ਜਾਂ 30 ਤਰੀਕ ਨੂੰ ਜਿਹਦਾ ਜਨਮ ਹੋਇਆ, ਉਹਦਾ ਹੈਗਾ 3 ਨੰਬਰ। 12 ਦਾ 1 ਜਮ੍ਹਾਂ 2, 21 ਦਾ 2 ਜਮ੍ਹਾਂ 1 ਬਰਾਬਰ 3, ਉਹਦਾ 3 ਮੰਨਿਆ ਜਾਂਦਾ ਹੈ। 3 ਦਾ ਮਤਲਬ ਜੁਪੀਟਰ, ਗੁਰੂ।
ਪੂਰੀ ਜਨਮ ਤਰੀਕ ਦਾ ਜਮ੍ਹਾਂ ਕਰੋ, ਜਨਮ, ਮਹੀਨਾ ਤੇ ਸਾਲ, ਸਭ ਨੂੰ ਜਮ੍ਹਾਂ ਕਰਕੇ ਵੀ ਅਗਰ 3 ਨੰਬਰ ਆਉਂਦਾ ਆ, 3 ਨੰਬਰ ਵਾਸਤੇ ਮੀਟ ਔਰ ਸ਼ਰਾਬ ਹਰਾਮ ਹੈ। ਉਹਦਾ ਘਰ ਬਰਬਾਦ ਹੁੰਦਾ, ਉਹਨੂੰ ਬਿਮਾਰੀਆਂ ਲੱਗਦੀਆਂ ਔਰ ਐਸੀ ਐਸੀ ਬਿਮਾਰੀਆਂ ਲੱਗਦੀਆਂ ਜੋ ਬੰਦਾ ਸੋਚ ਨਹੀਂ ਸਕਦਾ। ਇਸ ਤਰ੍ਹਾਂ ਹੀ ਜਿਹਦਾ ਜਨਮ 9 ਤਰੀਕ ਨੂੰ ਹੋਇਆ, 18 ਤਰੀਕ ਨੂੰ ਹੋਇਆ ਜਾਂ 27 ਤਰੀਕ ਨੂੰ ਹੋਇਆ, ਜਾਂ ਤੁਹਾਡਾ ਤਰੀਕ, ਮਹੀਨਾ ਔਰ ਸਾਲ ਸਭ ਨੂੰ ਜਮ੍ਹਾਂ ਕਰੋ ਤੇ 9 ਆਉਂਦਾ ਆ, ਉਹਨਾਂ ਵਾਸਤੇ ਵੀ ਮੀਟ ਔਰ ਸ਼ਰਾਬ ਹਰਾਮ ਹੈ। ਉਹ ਆਪਣੀ ਜ਼ਿੰਦਗੀ ਖੁਦ ਬਰਬਾਦ ਕਰਦੇ ਆ। ਇੱਕ ਤਾਂ ਇਹਨਾਂ ਨੂੰ ਗੁੱਸਾ ਬਹੁਤ ਜ਼ਿਆਦਾ ਹੁੰਦਾ ਹੈ ਔਰ ਫਿਰ ਕੋਈ ਐਸਾ ਕੰਮ ਕਰਕੇ ਇਹਨਾਂ ਦਾ ਜੇਲ੍ਹ ਯੋਗ ਬਣ ਜਾਂਦਾ ਹੈ, ਔਰ ਜਾਂ ਫਿਰ ਸਾਰੀ ਜ਼ਿੰਦਗੀ ਇਹ ਲੋਕ ਥਾਣੇ ਔਰ ਕਚਹਿਰੀਆਂ ਦੇ ਚੱਕਰ ਕੱਟਦੇ ਰਹਿ ਜਾਂਦੇ ਆ। ਦੇਖ ਸਕਦੇ ਹੋ, ਤੁਹਾਡੇ ਆਸ-ਪਾਸ ਜ਼ਰੂਰ ਕੋਈ ਨਾ ਕੋਈ ਹੋਏਗਾ। ਮੈਂ ਤੁਹਾਨੂੰ ਸਾਵਧਾਨ ਕਰ ਰਿਹਾ ਕਿ ਆਪਣਾ ਸਹੀ ਰਸਤਾ ਚੁਣੋ ਔਰ ਸਹੀ ਜ਼ਿੰਦਗੀ ਜੀਓ। ਹੁਣ ਪਿਛਲੇ ਕਰਮਾਂ ਦਾ ਲੇਖਾ ਜੋਖਾ, ਚਾਹੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਕਿਸੇ ਮਹੀਨੇ ਦੇ ਤਰੀਕ 10 ਤਰੀਕ ਨੂੰ ਜਨਮ ਹੋਇਆ ਵਾ, ਉਹਨਾਂ ਤੇ ਇਹ ਪਿਛਲੇ ਕਰਮ ਲਾਗੂ ਹੁੰਦੇ ਆ। ਪਹਿਲਾ ਹੈਗਾ ਕਲੀਨ ਸਲੇਟ। ਇਹ ਬੰਦੇ ਦੋ ਕਦਮ ਅੱਗੇ, ਦੋ ਕਦਮ ਪਿੱਛੇ, ਨਾਲ ਪਾਪ ਪੁੰਨ ਕਰਦੇ ਕਰਦੇ ਨੇ ਇਹਦੀ ਮੌਤ ਹੋ ਗਈ ਆ ਤੇ ਰੱਬ ਨੇ ਇਹਨੂੰ ਨਵਾਂ ਚਾਂਸ ਦਿੱਤਾ ਕਿ ਤੂੰ ਆਪਣੀ ਜ਼ਿੰਦਗੀ ਸੁਧਾਰ ਲਾ, ਕੋਈ ਚੰਗੇ ਕਰਮ ਕਰ ਲਾ ਔਰ ਮੋਕਸ਼ ਦੀ ਪ੍ਰਾਪਤੀ ਕਰ ਲਾ, ਜੀਵਨ ਮਰਨ ਤੋਂ ਤੂੰ ਛੁੱਟੀ ਕਰ ਲਾ। ਅਗਲਾ ਨੰਬਰ ਆਉਂਦਾ ਹੈ 13, ਆਲ ਵਰਕ ਨੋ ਪਲੇ। ਬਹੁਤ ਕੁਛ ਕੀਤਾ ਮਗਰ ਗਲਤ ਕੰਮ ਕੀਤੇ, ਕਿਉਂਕਿ ਇਹ ਨੰਬਰ ਆਉਂਦਾ ਹੈ ਰਾਹੂ ਦੇ ਉੱਤੇ। ਰਾਹੂ ਉਹਨੂੰ ਗੁੰਡਾ ਮੰਨਿਆ ਗਿਆ ਵਾ। ਇਹਨੇ ਗੁੰਡਾਗਰਦੀ ਪਿਛਲੇ ਜਨਮ 'ਚ ਕੀਤੀ ਆ ਔਰ ਕੁਛ ਕੋਈ ਚੰਗੇ ਕਰਮ ਹੋਣਗੇ, ਇਸ ਕਰਕੇ ਇਹਨੂੰ ਇਹ ਨਵਾਂ ਜਨਮ ਮਿਲ ਗਿਆ ਕਿ ਪਿਛਲੇ ਜਨਮਾਂ ਦਾ ਸੁਧਾਰ ਕਰਕੇ ਜੀਵਨ ਮਰਨ ਤੋਂ ਛੁਟਕਾਰਾ ਪਾ ਲਾ। ਅਗਲਾ ਨੰਬਰ ਆਉਂਦਾ 14। ਇਹਨੂੰ ਕਹਿੰਦੇ ਐਬਿਊਜ਼ ਆਫ ਫਰੀਡਮ। ਇਹਨੂੰ ਕਿਸੇ ਕੰਮ ਦੀ ਆਜ਼ਾਦੀ ਮਿਲੀ ਸੀ, ਕੋਈ ਮੰਤਰੀ ਹੋਣਾ ਹੈ ਜਾਂ ਕੋਈ ਚੰਗੇ ਅਹੁਦੇ ਤੇ ਹੋਏਗਾ, ਚੰਗੇ ਕਰਮ ਸੀਗੇ, ਮਗਰ ਇਹਨੇ ਉਹਦੇ ਵਿੱਚ ਵੀ ਘਪਲਾ ਕੀਤਾ। ਜਿਹੜਾ ਇਹਨੂੰ ਪਾਵਰ ਮਿਲੀ ਹੋਈ ਸੀ, ਉਹਦਾ ਇਹਨੇ ਮਿਸਯੂਜ਼ ਕੀਤਾ, ਜ਼ੁਲਮ ਕੀਤੇ, ਹੋਰ ਬਹੁਤ ਕੁਛ ਕੀਤਾ। ਇਸ ਕਰਕੇ ਇਹਨੂੰ ਸੁਧਰਨ ਦਾ ਮੌਕਾ ਮਿਲਿਆ, ਇਹ ਨਵਾਂ ਜਨਮ ਮਿਲਿਆ।
ਇਹਦੇ وچ وی ایہنے خوب عیاشی کیتی آ۔ نمبر 16، ایہنوں کہندے آ ابیوز آف لو۔ ایہنے کسے نوں ویاہ وچ یا اپنے ماں پیو نال پیار دے وچ یا اپنی گھر والی دی پیار یا کوئی بھین بھرا دے کسے پیار دے وچ ایہنے گھپلا کیتا اے۔ اس کر کے ایہنوں ایہہ دوبارہ جنم ملیا وا کہ توں اپنا گھپلا سنبھال لا۔ اور نال ہی ایہنوں ادھیاتم دا نمبر مل گیا۔ 16 برابر 1 جمع 6 برابر 7۔ 7 وزڈم the number ہیگا، سپرچوئلٹی the number ہیگا۔ ایہنوں رب نال ملن دا سب توں ودھیا موقع ملیا۔ اور اج میں اک عرض کردا، حقیقت پکا، جیہدا جنم 7، 16 یا 25 نوں ہویا، ایہہ اگر چاہن تے رب نال ڈائریکٹ گلاں کر سکدے آ، اور رب نال گلاں ہوندیاں وا، اور رب میری گلاں دا جواب دیندا اے۔ اس جنم دے وچ اس بندے نوں اپنے ماں، پیو، بھین، بھرا، گھر والی اور اپنے بچیاں نوں، سب نوں ایہو جیہا پیار دینا آ کہ بس اس توں اگے کچھ نہ ہووے۔ مطلب اینا پیار کرنا ایہنے۔ اس توں بعد نمبر آؤندا 19۔ ایہنوں کہندے ابیوز آف پاور۔ ایہہ پچھلے جنم چ کوئی عہدے تے ہوئے گا، ایہنے اپنی پاور دا استعمال غلط کیتا، لوکاں تے ظلم کیتے، پیسہ ہڑپ لیا یا جو وی کرنا سی ایہنے کیتا، ظلم کیتے، ایہنے بہت زیادہ گھپلے کیتے، ظلم کیتے، اپنی پاور دا ناجائز فائدہ اٹھایا۔ کچھ چنگے کرم وی سی، اس کر کے ہن دوبارہ ایہنوں موقع مل گیا کہ توں بھئی جا، اپنا اگلا سدھار لا، تیرے کرماں سندرا کھیت ہیگا، کوئی چنگے بیج بو لا کہ تینوں اگے کچھ آسانی ہو جائے۔ ایہہ سارے نمبر، 10 نمبر، 13 نمبر، 14 نمبر، 16 نمبر، 19 نمبر، ایہہ کارمک نمبر اے۔ ایہناں دے نال پچھلے جنم دا حساب کتاب ہیگا، جو تہانوں میں دس چکا واں۔ ایہناں واسطے وی اک بہت وڈی اک وارننگ آ۔ اوہ وارننگ ایہہ ہیگی آ کہ ਮੀਟ، ਸ਼ਰਾਬ ਔਰ ਪਾਪ ਤੋਂ ਦੂਰ ਰਹੋ। اپنی بیوی نوں کدی وی دکھ نہ دیو۔ ایہہ اگر تھوڑا وی دکھ دین گے تے ایہناں دا شکر خراب ہو جاندا اے۔ میں تہانوں ایہہ دعوے نال کہہ سکدا کہ جیہڑے میرے کول بھین بھراواں دے فون آؤندے، اوہدے مطابق میں دس رہیا، جنہاں نے اپنی گھر والی نوں، جو کہ گرو گرنتھ صاحب دے سامنے یا اگنی دے سامنے پھیرے لئے آ، اوہنوں دھوکا دیندا آ، طلاق دیندا یا کچھ وی کردا آ، ਉਹਦੀ ਜੂਨ ਬਹੁਤ ਬੁਰੀ ਹੋ ਜਾਂਦੀ ਆ, ਇੱਥੇ ਵੀ ਤੇ ਅੱਗੇ ਵੀ। ਉਹਦਾ ਸ਼ੁੱਕਰ ਖਰਾਬ ਹੋ ਜਾਂਦਾ, ਉਹਦੇ ਬਾਕੀ ਜਿੰਨੇ ਸਾਰੇ ਗ੍ਰਹਿ ਖਰਾਬ ਹੋ ਜਾਂਦੇ ਆ। ਨੌਕਰੀ ਨਹੀਂ ਲੱਗਦੀ, ਨੌਕਰੀ ਲੱਗ ਵੀ ਗਈ ਹੈ ਤੇ ਸਾਰੀ ਰਾਤ ਨੂੰ ਨੀਂਦ ਨਹੀਂ ਆਉਂਦੀ, ਟੈਨਸ਼ਨ 'ਚ ਰਹਿੰਦਾ, ਕੋਈ ਨਾ ਕੋਈ ਉੱਤੇ ਮੁਸੀਬਤਾਂ ਆਉਂਦੀਆਂ ਰਹਿੰਦੀਆਂ। ਤਾਂ ਹੀ ਤਾਂ ਕਿਹਾ ਕਿ ਪਾਪਾਂ ਤੋਂ ਬਚ ਬੰਦਿਆ। ਅੱਗੇ ਵੀ ਧਰਮਰਾਜ ਜੀ ਬੈਠੇ ਹੋ ਜੇ। धर्मराज जब लेखा मांगे, क्या मुंह लेके जाएगा? ਹੁਣ ਤੈਨੂੰ ਅਗਰ ਪਤਾ ਲੱਗ ਗਿਆ ਕਿ ਮੈਂ ਇਹਨਾਂ ਡੇਟਾਂ 'ਚ ਪੈਦਾ ਹੋਇਆ ਤੇ ਸ਼ਰਾਬ ਔਰ ਮੀਟ ਹਰਾਮ ਹੈਗਾ, ਅਗਰ ਫਿਰ ਵੀ ਖਾਨਾ ਹੈ, ਤੇਰੀ ਇੱਥੇ ਵੀ ਦੁਰਗਤੀ ਹੈ ਤੇ ਅੱਗੇ ਵੀ ਦੁਰਗਤੀ ਹੈ। ਤੇਰੇ ਕੰਮ ਕਾਰ ਸਭ ਖਤਮ ਹੋ ਜਾਣਗੇ, ਤੇਰਾ ਨਾਮ ਲੈਣ ਵਾਲਾ ਕੋਈ ਨਹੀਂ ਬਚੇਗਾ। ਦੇਖ ਲਓ, ਤੁਹਾਡੇ ਲਾਗੇ ਸ਼ਾਇਦ ਕੋਈ ਨਾ ਕੋਈ ਮਿਲ ਹੀ ਜਾਏਗਾ। ਇਸ ਕਰਕੇ ਇਹ ਜਿੰਨੀਆਂ ਡੇਟਾਂ ਦੱਸੀਆਂ ਵਾ, 10, 13, 14, 16, 19 ਔਰ 3 ਨੰਬਰ, 9 ਨੰਬਰ, ਚਾਹੇ ਡੇਟ ਹੈ ਜਾਂ ਪੂਰੇ date of birth the plus ਕਰਕੇ ਜੇ ਨੰਬਰ ਆਉਂਦਾ ਹੈ, 9 ਤੇ ਆਉਂਦਾ ਹੈ, ਇਹਨਾਂ ਨੂੰ ਸ਼ਰਾਬ ਔਰ ਮੀਟ ਤੋਂ ਕੋਸੋਂ ਦੂਰ ਰਹਿਣਾ ਚਾਹੀਦਾ। ਕੋਈ ਨਸ਼ਾ ਨਹੀਂ ਕਰਨਾ। ਨਸ਼ਾ ਕਰਨਾ ਹੈ ਤੇ ਰੱਬ ਦਾ ਕਰਨਾ ਹੈ, ਗੋਡ ਦਾ ਕਰਨਾ ਹੈ, ਅੱਲਾ ਦਾ ਕਰਨਾ ਹੈ, ਵਾਹਿਗੁਰੂ ਦਾ ਕਰਨਾ ਹੈ। ਅਗਰ ਤੇ ਕਰੋਗੇ ਤੇ ਅਗਲਾ ਜਨਮ ਸਫਲ ਹੋਏਗਾ, ਨਹੀਂ ਤੇ ਇੱਥੇ ਵੀ ਪਰੇਸ਼ਾਨੀ ਤੇ ਅੱਗੇ ਤੇ ਹੈ ਹੀ ਹੈ। ਇਸ ਕਰਕੇ ਸਾਵਧਾਨ। ਇਹ ਮੈਂ ਵੀਡੀਓ ਆਪਣੀ ਭੈਣਾਂ ਭਰਾਵਾਂ ਦੇ ਕਹਿਣ ਤੇ ਬਣਾ ਰਿਹਾ ਵਾਂ, ਹਾਲਾਂਕਿ ਇਹ ਸਾਡੇ ਗੁਪਤ ਚੀਜ਼ਾਂ ਹੁੰਦੀਆਂ ਵਾ। ਅਸੀਂ ਜੋ ਜਿਹਦੀ ਮਾਸਟਰੀ ਕੀਤੀ ਹੈ, ਜੋ ਅਸੀਂ ਪੜ੍ਹ ਰਹੇ ਹਾਂ ਜਾਂ ਪੜ੍ਹਾ ਰਹੇ ਹਾਂ, ਇਹ ਸਾਡੀ ਗੁਪਤ ਚੀਜ਼ਾਂ ਹੁੰਦੀਆਂ, ਤੁਹਾਨੂੰ ਕੋਈ ਨਹੀਂ ਦੱਸੇਗਾ, ਕਿਧਰੇ ਨਹੀਂ ਮਿਲਣਗੀਆਂ। ਪੂਰਾ ਯੂਟਿਊਬ ਦੇਖ ਲਓ, ਅਗਰ ਦੱਸੇਗਾ ਤਾਂ ਅਧੂਰਾਪਨ ਦੱਸੇਗਾ। ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਰਿਹਾ ਉਹ ਇਸ ਵਾਸਤੇ ਕਿ ਮੇਰਾ ਹਰ ਸਿੱਖ ਭੈਣ ਭਰਾ ਘਰੋਂ ਸੁਖੀ ਹੋਣ, ਨਸ਼ਿਆਂ ਤੋਂ ਦੂਰ ਰਹਿਣ। ਜੋ ਅਗਲੇ ਜਨਮ ਹੈਗੇ ਉਹਨਾਂ ਦੇ, ਇੱਕ ਸੈੱਲ ਦਾ ਕੀੜਾ ਗੰਦੀ ਨਾਲੀ 'ਚ ਪੈਦਾ ਹੁੰਦੇ ਜੇ ਸ਼ਰਾਬ ਪੀਂਦੇ ਆ। ਜਦੋਂ ਡਿਸਟਿਲ ਕਰਦੇ ਆ, ਲੱਖਾਂ ਕੀ ਬਹੁਤ ਜ਼ਿਆਦਾ ਕੀੜੇ ਹੁੰਦੇ ਆ, ਉਹਨਾਂ ਨੂੰ ਗਰਮ ਕਰਦੇ ਆ, ਫਿਰ ਜਿਹੜੀ ਸਟੀਮ ਨਿਕਲਦੀ ਆ, ਉਹਨੂੰ ਤੁਹਾਡੇ ਲਈ ਸ਼ਰਾਬ ਬਣਦੀ ਆ। ਕਿੰਨਾ ਵੱਡਾ ਪਾਪ ਹੋ ਰਿਹਾ, ਸਾਰੇ ਲੇਖੇ ਦੇਣੇ ਪੈਣੇ ਆ।
ਯਾਦ ਰੱਖਣਾ ਇਹ ਗੱਲ। ਸਾਧ ਸੰਗਤ ਜੀ, ਆਪਣੇ ਗਰੀਬ ਭੈਣ ਭਰਾਵਾਂ ਦਾ ਹੱਥ ਫੜੋ, ਉਹਨਾਂ ਦੇ ਪਰਿਵਾਰ ਦੇ 'ਚ ਜੋ ਪਰੇਸ਼ਾਨੀ ਹੈ ਉਹ ਦੂਰ ਕਰੋ। ਇਹੀ ਤੁਹਾਡੀ ਸੱਚੀ ਗੋਲਕ ਹੈ ਔਰ ਉਹਦੇ ਜੋ ਪਾਓਗੇ ਉਹ ਕਈ ਗੁਣਾ ਹੋ ਕੇ ਅੱਗੇ ਮਿਲੇਗਾ। ਔਰ ਤੁਹਾਨੂੰ ਤਰੀਕਾ ਦੱਸਿਆ ਕਿੱਦਾਂ ਪਾਉਣਾ ਹੈ। 708 ਕਹਿ ਕੇ ਪੈਸੇ ਦਿਓ, ਚਾਹੇ UPI ਕਰੋ, ਚਾਹੇ ਪੇਟੀਐਮ ਕਰੋ, ਪਰ ਜ਼ਰੂਰ ਕਰੋ। ਕਈ ਗੁਣਾ ਇੱਥੇ ਵੀ ਮਿਲੇਗਾ ਔਰ ਅੱਗੇ ਵੀ ਮਿਲੇਗਾ। ਅਗਰ ਤੁਸੀਂ 708 ਨਹੀਂ ਕਹਿੰਦੇ, ਦਾਨ ਕਰਦੇ ਹੋ, ਉਹਦਾ 20% ਤੇ ਰੋਜ਼ ਮਿਲਣਾ ਹੀ ਮਿਲਣਾ ਹੈ ਤੁਹਾਨੂੰ। ਹਰ ਰੋਜ਼ ਦਾ 20% ਤੁਹਾਡੇ ਖਾਤੇ ਦੇ ਵਿੱਚ ਜਮ੍ਹਾਂ ਹੋ ਰਿਹਾ ਉੱਥੇ, ਜਿਹੜਾ ਉੱਪਰ ਖਾਤਾ ਹੈਗਾ। ਮਗਰ ਅਗਰ ਤੁਸੀਂ 708 ਕਰਦੇ ਹੋ ਤੇ ਉਹਦੇ ਵਿੱਚ ਹੋਰ ਕਈ ਪਰਸੈਂਟ ਦਾ ਵਾਧਾ ਹੁੰਦਾ ਹੈ, 30, 40, 50, ਜਿੱਦਾਂ ਤੁਹਾਡੀ ਪਾਤਰਤਾ ਹੈਗੀ, ਜਿੰਨਾ ਤੁਹਾਡਾ ਪ੍ਰੇਮ ਹੈਗਾ ਵਾਹਿਗੁਰੂ ਨਾਲ, ਔਰ ਜਿੰਨਾ ਤੁਸੀਂ ਆਪਣੇ ਦਿਲੋਂ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਹਾਨੂੰ ਫਿਰ ਉੱਥੇ ਵਿਆਜ ਮਿਲਦਾ ਹੈ। ਹੋ ਸਕਦਾ ਹੈ ਕਿ ਅਗਲਾ ਜਨਮ ਤੁਸੀਂ ਡਾਇਮੰਡ ਦਾ ਚਮਚ ਮੂੰਹ 'ਚ ਲੈ ਕੇ ਪੈਦਾ ਹੋਵੇ, ਹੋ ਸਕਦਾ ਹੈ। ਕਰਮਾਂ ਸਾਡਾ ਖੇਤ ਹੈ ਸਾਡਾ। ਅੱਜ ਜੋ ਅਸੀਂ ਕਰਮ ਕਰ ਰਹੇ ਹਾਂ, ਸਾਨੂੰ ਅੱਗੇ ਭੁਗਤਣੇ ਪੈਣੇ ਆ। ਇੱਕ ਗੱਲ ਯਾਦ ਰੱਖੋ, ਕਿਤੇ ਸਫ਼ਰ ਕਰਨਾ ਹੁੰਦਾ ਆ ਤੇ ਹਮੇਸ਼ਾ ਤੁਸੀਂ ਤਿਆਰੀ ਕਰਦੇ ਹੋ ਪਹਿਲਾਂ ਤੋਂ। ਔਰ ਵਰਲਡ ਟੂਰ ਤੇ ਜਾਣਾ ਆ ਜਾਂ ਤੁਸੀਂ ਇੰਡੀਆ ਦੇ ਪੂਰੇ ਟੂਰ ਤੇ ਜਾਣਾ ਹੈ, ਗੁਰਦੁਆਰਿਆਂ ਦੇਖਣ ਜਾ ਰਹੇ ਆ ਜਾਂ ਮੰਦਰ ਦੇਖਣ ਜਾ ਰਹੇ ਜਾਂ ਕੋਈ ਦਰਸ਼ਕ ਜਾਂ ਫਿਰ ਕੋਈ ਇਤਿਹਾਸਿਕ ਨਜ਼ਾਰੇ ਦੇਖਣ ਜਾ ਰਹੇ ਹੋ, ਤੇ ਕਈ ਮਹੀਨੇ ਪਹਿਲਾਂ ਤੁਸੀਂ ਆਪਣਾ ਤਿਆਰੀ ਕਰਦੇ ਹੋ। ਤੇ ਹੁਣ ਤੁਸੀਂ ਵੀ ਯਾਦ ਰੱਖੋ, ਅਸੀਂ ਵੀ ਇੱਕ ਦਿਨ ਸਫ਼ਰ ਕਰਨਾ ਹੈਗਾ, ਇਹਦੀ ਤਿਆਰੀ ਹੁਣ ਤੋਂ ਸ਼ੁਰੂ ਕਰੋ। ਤੁਹਾਨੂੰ ਪੈਸਾ ਵੀ ਚਾਹੀਦਾ ਹੋਏਗਾ, ਉਹ ਪੈਸਾ ਤਾਂਹੀਓ ਮਿਲੇਗਾ ਅਗਰ ਤੁਸੀਂ ਅੱਜ ਆਪਣੇ ਗਰੀਬ ਭੈਣ ਭਰਾਵਾਂ ਦੀ ਹੱਥ ਫੜੋਗੇ। ਉਹ ਪੈਸਾ ਤੁਹਾਨੂੰ ਉੱਥੇ ਮਿਲਣਾ ਹੈ। ਉਹ ਵੀ ਸਫ਼ਰ ਹੈਗਾ, ਦੁਨਿਆਵੀ ਸਫ਼ਰ ਇੱਥੇ ਦਾ ਹੈ, ਇਹ ਸਫ਼ਰ ਸਾਡਾ ਉੱਥੋਂ ਦਾ ਹੈਗਾ। ਅਗਰ ਜੇਬ 'ਚ ਪੈਸੇ ਨਾ ਹੋਣ ਤੇ ਸਫ਼ਰ ਦੇ ਤੁਹਾਨੂੰ ਪਤਾ ਕੀ ਕੀ ਮੁਸੀਬਤਾਂ ਆਉਂਦੀਆਂ? ਤੁਹਾਨੂੰ ਬੱਸ 'ਚੋਂ ਲਾਹ ਦਿੰਦੇ ਆ, ਗੱਡੀ 'ਚੋਂ ਲਾਹ ਦਿੰਦੇ ਆ, ਜੇਲ੍ਹ ਭੇਜ ਦਿੰਦੇ ਆ, 15 ਦਿਨ ਦੀ ਕੈਦ ਹੋ ਜਾਂਦੀ ਆ। ਤੇ ਉੱਥੇ ਤਾਂ ਯਮਰਾਜ ਜੀ ਬੈਠੇ ਹੋਏ ਆ। धर्मराज जब लेखा मांगे, क्या मुंह लेके जाएगा? ਸ਼ਰਮ ਕਰੋ ਥੋੜ੍ਹੀ ਜਿਹੀ, ਆਪਣੇ ਭੈਣ ਭਰਾਵਾਂ ਫੜੋ। ਔਰ ਜਿਹੜੇ ਬੇਮਤਲਬ ਦੇ ਗੋਲਕਾਂ ਭਰਦੇ ਹੋ, ਸੋਨਾ ਲਗਵਾ ਰਹੇ ਹੋ, ਰੁਮਾਲੇ ਦੇ ਰਹੇ 10-10 ਲੱਖ ਦੇ, ਇਹ ਆਪਣੇ ਗਰੀਬਾਂ ਦੇ ਘਰ ਦਿਓ। 5-5 ਕਰੋੜ ਦੇ ਫੁੱਲ ਲਗਾ ਰਹੇ ਹੋ, ਬਹੁਤ ਜ਼ਿਆਦਾ ਬੇਅਕਲ ਵਾਲਾ ਕੰਮ ਕਰ ਰਹੇ ਹੋ। ਤੁਹਾਨੂੰ ਇਹ ਭੁੱਲ ਗਏ। ਇਹ ਮੈਂ ਬਚਪਨ 'ਚ ਇੱਕ ਸ਼ੇਰ ਲਿਖਿਆ ਸੀ, "वासा जगत सराय का, सभी बिगाने लोग, फिर भी पाप कमाए हैं, भूल गए यमलोक।" ਯਾਦ ਰੱਖਣਾ, ਉੱਥੇ ਸ਼ਾਹ ਸੁਜਾਨ ਬੈਠਾ ਹੋਇਆ ਵਾ, ਇੱਕ ਇੱਕ ਪਲ ਦੀ ਉਹਦੇ ਕੋਲ ਤੁਹਾਡੀ ਖਬਰ ਹੈਗੀ ਆ। ਯਾਦ ਰੱਖਣਾ, ਇੱਕ ਦਿਨ ਸਭ ਨੇ ਜਾਣਾ ਹੈ ਔਰ ਸਭ ਦਾ ਹਿਸਾਬ ਵੀ ਹੋਣਾ ਹੈ। ਕੋਸ਼ਿਸ਼ ਕਰੋ, ਤੁਹਾਡੇ ਸਿਰ ਤੇ ਜਿਹੜਾ ਪਾਪ ਔਰ ਪੁੰਨ ਦਾ ਪਹਾੜ ਹੈਗਾ ਜਾਂ ਬੋਰਾ ਲੱਦਿਆ ਹੋਇਆ, ਉਹਨੂੰ ਹਟਾ ਦਿਓ। ਖਾਲੀ ਹੋ ਕੇ ਜਾਓ, ਆਪਣੀ ਜ਼ਿੰਦਗੀ ਖਾਲੀ ਰੱਖੋ, ਖੁੱਲ੍ਹੀ ਕਿਤਾਬ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।